ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਹਾਂ ਜੀ ਇੱਕ ਨਵੇਂ ਸੂਟ, ਜਿਹੜਾ ਕਿ ਆਪਾਂ ਜਿਹਦੇ ਉੱਤੇ ਮਸ਼ੀਨ ਦਾ ਵਰਕ ਕੀਤਾ ਹੋਇਆ ਹੈ ਤੇ ਬਹੁਤ ਹੀ ਸੋਹਣੇ ਸੂਟ ਆ। ਤੇ ਇਦਾਂ ਹੀ ਤੁਸੀਂ ਘਰ ਦੇ ਵਿੱਚ ਰਹਿ ਕੇ ਤੇ ਆਪਣੇ ਇਦਾਂ ਦੇ ਸੋਹਣੇ ਸੋਹਣੇ ਸੂਟ ਜਿਹੜੇ ਰੈਡੀ ਕਰਵਾ ਸਕਦੇ ਜੇ। ਇੱਕ ਮੈਂ ਤੁਹਾਨੂੰ ਆਈਡੀਆ ਦੇਣ ਲੱਗੀ ਹਾਂ ਕਿ ਆਪਾਂ ਕਿਵੇਂ ਆਪਣੇ ਸੂਟ ਰੈਡੀ ਕਰ ਸਕਦੇ ਹਾਂ। ਇਹ ਸੂਟ ਸਾਡੇ ਕਿਸੇ ਕਸਟਮਰ ਦੇ ਆ, ਜਿਹੜੇ ਕਿ ਮਾਵਾਂ ਧੀਆਂ ਨੇ ਇਕੱਠਿਆਂ ਨੇ ਇੱਕੋ ਜਿਹੀ ਕਢਾਈ ਕਰਵਾ ਕੇ ਤੇ ਬਣਵਾਏ ਨੇ। ਤੇ ਇਹ ਕੱਪੜਾ ਹੈਗਾ ਜੀ ਕਰੇਪ ਦਾ। ਇਹ ਨੈਚੁਰਲ ਕਰੇਪ ਨਹੀਂ ਹੈ, ਇਹ ਨਾਰਮਲ ਕਰੇਪ ਆ। ਸੂਟ ਦੀ ਕਟਿੰਗ ਹੋਈ ਆ, ਬਸ ਇਹਨੂੰ ਜੀ ਸਟਿਚ ਕਰਨ ਵਾਲਾ ਰਹਿੰਦਾ ਹੈ। ਇਹ ਜੀ ਇਹਦੇ ਘੇਰੇ ਦੇ ਉੱਤੇ ਵਰਕ ਹੋਇਆ ਹੈ, ਫੁੱਲ ਘੇਰਾ ਇਹਦਾ। ਇਹ ਤੁਸੀਂ ਦੇਖ ਸਕਦੇ ਜੀ ਕਿੰਨਾ ਪਿਆਰਾ ਵਰਕ ਹੋਇਆ ਹੈ। ਆ ਦੇਖੋ ਨੇੜੇ ਤੋਂ ਮਿਰਰ ਵਰਕ ਹੋਇਆ ਇਹਦੇ ਵਿੱਚ। ਤੇ ਇਹਦੇ ਵਿੱਚ ਜਿਹੜੇ ਕਲਰ ਯੂਜ਼ ਕੀਤੇ ਨੇ ਉਹ ਕੀਤੇ ਨੇ ਗ੍ਰੀਨ ਤੇ ਯੈਲੋ ਕਲਰ, ਜਿਹਦਾ ਬਹੁਤ ਹੀ ਵਧੀਆ ਇਹਦੇ ਉੱਤੇ ਇੱਕ ਜਚਣ ਦਿਆ ਕਲਰ, ਬਹੁਤ ਹੀ ਸੋਹਣਾ ਲੱਗ ਰਿਹਾ ਇਹ ਵਾਲਾ। ਤੇ ਕਢਾਈ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਜੇ। ਇਹ ਹੱਥ ਵਾਲੀ ਕਢਾਈ ਦੀ, ਹੱਥ ਵਾਲੀ ਮਸ਼ੀਨ ਦੀ ਕਢਾਈ ਆ, ਜਿਹਦੇ ਨਾਲ ਕਿ ਨਾਰਮਲ ਆਪ ਫਰੇਮ ਘੁਮਾ ਕੇ ਕਰਨਾ ਪੈਂਦਾ, ਕੰਪਿਊਟਰ ਮਸ਼ੀਨ ਦੀ ਨਹੀਂ ਹੈਗੀ। ਤੇ ਇਹਦੇ ਨਾਲ ਆਪਾਂ ਜੀ ਰੈਡੀ ਕੀਤੇ ਆ, ਉਹਨਾਂ ਨੇ ਪੌਂਚੇ ਰੈਡੀ ਕਰਵਾਏ ਸੀਗੇ। ਆ ਦੇਖੋ ਪੌਂਚਿਆਂ ਦਾ ਡਿਜ਼ਾਈਨ ਰੈਡੀ ਕੀਤਾ ਵਾ। ਇਹ ਕਟਿੰਗ ਹੋਈ ਸੂਟ ਦੀ, ਬਸ ਸੀਨ ਹੀ ਵਾਲਾ ਵਾ। ਇਹ ਪੌਂਚਿਆਂ ਤੇ ਆਏਗੀ ਅੱਗੇ ਤੇ ਕੁੰਦਿਆਂ ਵਾਲੇ ਇਹਦੇ ਪੌਂਚੇ ਰੱਖੇ ਜਾਣਗੇ। ਤੇ ਉਹਨਾਂ ਨੇ ਹੋਰ ਬਾਜੂ ਜਾਂ ਗਲੇ ਦੇ ਉੱਤੇ ਕੋਈ ਵੀ ਡਿਜ਼ਾਈਨ ਉਹਨਾਂ ਨੇ ਨਹੀਂ ਕਰਵਾਇਆ। ਤੇ ਇਹ ਮਾਵਾਂ ਧੀਆਂ ਦਾ ਸੂਟ ਆ, ਇਹ ਮਦਰ ਦਾ ਸੂਟ ਸੀ ਤੇ ਹੁਣ ਆਪਾਂ ਤੁਹਾਨੂੰ ਡਾਟਰ ਦਾ ਸੂਟ ਦੱਸਦੇ ਹਾਂ। ਹਾਂਜੀ ਜੀ, ਇਹ ਡਾਟਰ ਦਾ ਸੂਟ ਆ। ਇਹ ਵੀ ਆ ਦੇਖੋ ਐਦਾਂ ਕੱਢਿਆ ਹੋਇਆ ਹੈ, ਬਹੁਤ ਹੀ ਪਿਆਰੀ ਲੁੱਕ ਆਉਂਦੀ ਇਹਦੀ ਵੀ। ਕੱਪੜਾ ਵੀ ਸੇਮ ਆ ਤੇ ਕਲਰ ਵੀ ਸੇਮ ਆ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਇਹ ਵੀ ਸੇਮ ਜਿਸ ਤਰ੍ਹਾਂ ਮਦਰ ਦੇ ਸੂਟ ਤੇ ਕਢਾਈ ਕੀਤੀ ਹੋਈ ਸੀ, ਸੇਮ ਹੀ ਇਹਦੇ ਡਾਟਰ ਦੇ ਸੂਟ ਉੱਤੇ ਵੀ ਕੀਤੀ ਹੋਈ ਆ। ਆ ਦੇਖੋ ਨੇੜੇ ਤੋਂ ਕਢਾਈ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੇ ਇਹਦੇ ਨਾਲ ਬੇਸ ਕਲਰ ਦੇ ਦੁਪੱਟੇ ਆ, ਕਢਾਈ ਨਾਲ ਦੇ ਦੁਪੱਟੇ ਨਹੀਂ ਕੀਤੇ। ਤੇ ਜਿਹੜੇ ਦੁਪੱਟੇ ਨੇ ਉਹ ਬੇਸ ਕਲਰ ਦੇ ਹੀ ਹੋਣਗੇ, ਯਾਨੀ ਕਿ ਇਹ ਜਿਹੜਾ ਬਰਾਊਨ ਸ਼ੇਡ ਦਾ ਸੂਟ ਆ, ਕਾਫੀ ਜਿਹੀ ਸ਼ੇਡ ਦਾ, ਤੇ ਇਸੇ ਕਲਰ ਦੇ ਹੀ ਇਹਦੇ ਨਾਲ ਦੁਪੱਟੇ ਨੇ। ਤੇ ਮਦਰ ਦੇ ਸੂਟ ਨਾਲ ਹੀ ਦੁਪੱਟਾ ਵਾ, ਡਾਟਰ ਦੇ ਸੂਟ ਨਾਲ ਦੁਪੱਟਾ ਨਹੀਂ ਕਰਵਾਇਆ। ਬਾਕੀ ਦੀ ਬਣਨ ਤੋਂ ਬਾਅਦ ਚ ਅਸੀਂ ਤੁਹਾਨੂੰ ਇਹਦੀ ਲੁੱਕ ਦੱਸਾਂਗੇ ਕਿ ਕਿਵੇਂ ਦੀ ਲੱਗਦੀ ਆ। ਤੁਹਾਨੂੰ ਇਹ ਵਧੀਆ ਲੱਗਾ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਕਿਵੇਂ ਦਾ ਲੱਗਿਆ ਇਹ ਸੂਟ। ਤੇ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ।